Ajit ਅਖਬਾਰ ਵਾਲਿਆਂ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਹੜ੍ਹ ਪੀੜਤ ਏਰੀਏ ਦੇ ਵਿੱਚ ਆਣ ਕੇ ਪਹੁੰਚੇ ਆ। ਨਾਲੇ ਉਹਨਾਂ ਨੇ ਖਲ ਵੰਡੀ ਆ, ਨਾਲੇ ਕੰਬਲ ਵੰਡੇ, ਨਾਲੇ ਚਾਦਰਾਂ ਵੰਡੀਆਂ ਡਬਲ ਬੈੱਡ ਦੀਆਂ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ Ajit ਅਖਬਾਰ।
ਸਮਾਨ ਵੰਡਿਆ ਗਿਆ। ਚਲੋ Ajit ਅਖਬਾਰ ਵਾਲਿਆਂ ਸਾਡੀ ਸਾਰ ਲਈ ਆ ਕੇ।
ਬਹੁਤ ਵਧੀਆ ਮਦਦ ਕੀਤੀ ਹੈ ਜੀ ਇਹਨਾਂ ਨੇ।
Ajit ਅਖਬਾਰ ਵਾਲਿਆਂ ਨੇ ਕੰਬਲ ਦਿੱਤੇ, ਅਸੀਂ ਉਹਨਾਂ ਦਾ ਧੰਨਵਾਦ ਬਹੁਤ ਬਹੁਤ ਕਰਦੇ ਹਾਂ।
ਅਸੀਂ Ajit ਅਖਬਾਰ ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆਣ ਕੇ ਕੰਬਲ ਤੇ ਫੀਡ ਤੇ ਸਾਨੂੰ ਜੋ ਚਾਦਰਾਂ ਵੀ ਪ੍ਰੋਵਾਈਡ ਕਰਵਾਈਆਂ ਵਾ।
ਅਖਬਾਰ ਵਾਲੇ ਆਏ ਆ, ਉਹਨਾਂ ਕਾਪੀਆਂ ਵੰਡੀਆਂ ਵਾ, ਉਹਨਾਂ ਨੇ ਸਾਨੂੰ ਫੀਡ ਦਿੱਤੀ ਆ। ਬਹੁਤ ਬਹੁਤ ਧੰਨਵਾਦ।
ਤਾਂ Punjab ਵਿੱਚ ਆਏ ਹੜ੍ਹਾਂ ਦੀ ਮਾਰ ਵਿੱਚੋਂ ਉੱਭਰ ਰਹੇ ਲੋਕਾਂ ਦੀ ਮਦਦ ਦੇ ਲਈ Ajit ਪ੍ਰਕਾਸ਼ਨ ਸਮੂਹ ਵੀ ਅੱਗੇ ਆਇਆ ਹੈ। ਦੱਸ ਦਈਏ ਕਿ Punjab ਪੰਜਾਬੀ ਪੰਜਾਬੀਅਤ ਦੇ ਅਲੰਬਰਦਾਰ ਅਤੇ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੀ ਅਗਵਾਈ ਹੇਠ Punjab ਦੇ ਹੜ੍ਹ ਪੀੜਤਾਂ ਦੇ ਲਈ ਜੋ ਰਾਹਤ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਤੇ ਇਸ ਰਾਹਤ ਫੰਡ ਦੇ ਜ਼ਰੀਏ ਹੜ੍ਹ ਪੀੜਤ ਜੋ ਲੋਕ ਨੇ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਤੇ ਰਾਹਤ ਸਮੱਗਰੀ ਪਹੁੰਚਾਉਣ ਦੇ ਪਹਿਲੇ ਪੜਾਅ ਦੇ ਅਧੀਨ ਅੱਜ ਅਸੀਂ ਸੁਲਤਾਨਪੁਰ ਦੇ ਮੰਡ ਬਾਊਪੁਰ ਦੇ ਵਿੱਚ ਪਹੁੰਚੇ ਹਾਂ। ਇੱਥੇ 16 ਪਿੰਡ ਸੀ ਜੋ ਕਿ ਹੜ੍ਹਾਂ ਦੀ ਮਾਰ ਹੇਠ ਬੁਰੀ ਤਰ੍ਹਾਂ ਆਏ। ਲੋਕਾਂ ਦੀ ਜ਼ਿੰਦਗੀ ਲੀਹੋਂ ਉਤਰ ਗਈ। ਘਰ ਦੇ ਘਰੇਲੂ ਚੀਜ਼ਾਂ ਤੋਂ ਇਲਾਵਾ ਹਰ ਛੋਟੀ ਵੱਡੀ ਚੀਜ਼ ਦਾ ਨੁਕਸਾਨ ਹੋਇਆ। ਹੁਣ ਲੋਕਾਂ ਨੂੰ ਮੁੜ ਵਸੇਬੇ ਦੇ ਲਈ ਵੱਡਾ ਸੰਘਰਸ਼ ਕਰਨਾ ਪੈ ਰਿਹਾ ਹੈ। ਸੋ ਹੜ੍ਹ ਰਾਹਤ ਸਮੱਗਰੀ ਵੰਡ ਦੇ ਪਹਿਲੇ ਪੜਾਅ ਦੇ ਅਧੀਨ ਅੱਜ Ajit ਪ੍ਰਕਾਸ਼ਨ ਸਮੂਹ ਦੇ ਜੋ ਚੀਫ ਐਗਜ਼ੈਕਟਿਵ ਨੇ ਮੈਡਮ ਸਰਵਿੰਦਰ ਕੌਰ, ਉਹਨਾਂ ਦੀ ਅਗਵਾਈ ਹੇਠ Ajit ਟੀਮ ਸੁਲਤਾਨਪੁਰ ਲੋਧੀ ਪਿੰਡ ਮੰਡ ਬਾਊਪੁਰ ਦੇ ਵਿੱਚ ਪੁੱਜੀ ਹੋਈ ਹੈ, ਜਿੱਥੇ ਸੈਂਕੜਾ ਹੀ ਪਰਿਵਾਰਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਇਸ ਰਾਹਤ ਸਮੱਗਰੀ ਦੇ ਵਿੱਚ ਜੋ ਕੰਬਲ ਨੇ, ਬੈੱਡ ਸ਼ੀਟਸ ਨੇ, ਕੈਟਲ ਫੀਡ ਹੈ, ਇਮਿਊਨਿਟੀ ਬੂਸਟਰ ਹੈ, ਸਟੇਸ਼ਨਰੀ ਹੈ ਅਤੇ ਹੋਰ ਅਜਿਹੀ ਘਰੇਲੂ ਸਮੱਗਰੀ ਹੈ ਜੋ ਲੋਕਾਂ ਦੇ ਜੋ ਘਰੇਲੂ ਜ਼ਿੰਦਗੀ ਦੇ ਵਿੱਚ ਕੰਮ ਆਵੇਗੀ। ਸੋ ਗੱਲਬਾਤ ਵੀ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਸ਼ੇਰਗਿੱਲ ਸਾਹਿਬ, ਬਾਊਪੁਰ ਮੰਡ ਦੇ ਵਿੱਚ ਜਿਹੜਾ ਉਪਰਾਲਾ Ajit ਪ੍ਰਕਾਸ਼ਨ ਸਮੂਹ ਵੱਲੋਂ ਇਹ ਕੀਤਾ ਜਾ ਰਿਹਾ, ਇਸ ਬਾਰੇ ਸੰਖੇਪ ਚ ਜਾਣਕਾਰੀ ਸਾਂਝੀ ਕਰੋ।
ਗੱਲ ਇਹ ਆ ਕਿ Ajit ਨੇ ਹਮੇਸ਼ਾ ਹੀ ਮੁਸ਼ਕਿਲ ਦੀ ਘੜੀ ਵਿੱਚ Punjab ਦੇ ਲੋਕਾਂ ਦੀ ਬਾਂਹ ਫੜੀ ਆ। ਫਿਰ ਚਾਹੇ ਉਹ 1988 ਦਾ ਹੜ੍ਹ ਹੋਵੇ, ਕਾਰਗਿਲ ਦੀ ਜੰਗ ਹੋਵੇ, ਕਰੋਨਾ ਹੋਵੇ, ਚਾਹੇ ਉਹ ਕੱਛ ਦਾ ਜਿਹੜਾ ਆ ਭੁਚਾਲ ਦਾ ਸਮਾਂ ਹੋਵੇ, ਇਹ ਜਦੋਂ ਵੀ ਕਦੇ ਮੁਸ਼ਕਲ ਆਈ ਹੈ Punjab ਦੇ ਉੱਤੇ ਤਾਂ Punjab ਦੇ ਲੋਕਾਂ ਦੀ ਬਾਂਹ ਜਿਹੜੀ ਆ ਉਹ ਵੱਧ ਚੜ੍ਹ ਕੇ Ajit ਨੇ ਫੜੀ ਆ। ਹੁਣ ਵੀ ਜਦੋਂ ਭਿਆਨਕ ਹੜ੍ਹ ਆਏ ਆ ਤੇ Ajit ਨੇ ਸੋਚਿਆ ਵੀ ਕਿਉਂ ਨਾ ਵੱਧ ਚੜ੍ਹ ਕੇ Punjab ਦੇ ਲੋਕਾਂ ਦੀ ਸੇਵਾ ਕੀਤੀ ਜਾਵੇ, ਤੇ ਇਸੇ ਕਰਕੇ ਹੀ Ajit ਸਮਾਚਾਰ ਹੜ੍ਹ ਰਿਲੀਫ ਫੰਡ ਜਿਹੜਾ ਸ਼ੁਰੂ ਕੀਤਾ ਗਿਆ। ਤੇ ਇਹਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਨੇ ਆਪਣਾ ਜਿਹੜਾ ਯੋਗਦਾਨ ਪਾਇਆ ਤੇ ਇਹਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਜਿਹੜਾ ਆ ਲੋਕਾਂ ਦਾ ਯੋਗਦਾਨ ਸੀਗਾ, ਉਹਦੇ ਸੰਬੰਧ ਵਿੱਚ ਉਹਦੇ ਅਨੁਸਾਰ ਹੀ ਇਹ ਸੋਚਿਆ, ਇਹ ਫੈਸਲਾ ਕੀਤਾ ਗਿਆ ਕਿ ਕਿਉਂ ਨਾ ਉਹਨਾਂ ਹੱਥਾਂ ਤੱਕ ਸਹੀ ਮਾਇਨਿਆਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਇਹ ਸਹੀ ਹੱਥਾਂ ਵਿੱਚ ਜਾਵੇ ਔਰ ਸਹੀ ਜਿਹੜੇ ਲੋੜਵੰਦ ਆ ਉਹਨਾਂ ਤੱਕ ਇਹ ਰਾਹਤ ਸਮੱਗਰੀ ਪਹੁੰਚਾਈ ਜਾਵੇ। ਤਾਂ ਇਸ ਕਰਕੇ ਇਹ ਕੈਂਪ ਅਸੀਂ ਤਾਂ ਸ਼ੁਰੂਆਤ ਕੀਤੀ ਆ। ਇਹ 6 ਜ਼ਿਲ੍ਹਿਆਂ ਦੀ ਚੋਣ ਕੀਤੀ ਸੀਗੀ ਜਿਨ੍ਹਾਂ ਦੇ ਵਿੱਚ ਹੜ੍ਹਾਂ ਦੇ ਬਹੁਤ ਜ਼ਿਆਦਾ ਮਾਰ ਕੀਤੀ ਸੀਗੀ, ਤੇ ਉਹਦੇ ਲਈ ਅਸੀਂ ਇਹ ਪਹਿਲਾ ਕੈਂਪ ਜਿਹੜਾ ਆ ਕਪੂਰਥਲਾ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਵਿੱਚ, ਬਾਊ ਮੰਡਪੁਰ ਜਿਵੇਂ ਤੁਸੀਂ ਦੱਸਿਆ, ਜਿੱਥੇ ਕਿ ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ ਕੀਤੀ ਸੀਗੀ, ਤੇ ਇਹਦਾ ਪਹਿਲਾ ਕੈਂਪ ਲਾਇਆ ਆ ਜਿਹਦੇ ਵਿੱਚ ਵੱਡੀ ਪੱਧਰ 'ਤੇ ਲੋਕਾਂ ਨੇ ਸ਼ਮੂਲੀਅਤ ਕੀਤੀ ਆ ਤੇ ਲੋਕਾਂ ਦੇ ਵਿੱਚ ਅਸੀਂ ਇਹ ਸਮੱਗਰੀ ਵੰਡੀ ਹੈ ਔਰ ਲੋਕਾਂ ਦੇ ਵੀ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਪਿਆ Ajit ਨੇ ਇਹ ਕੈਂਪ ਲਾਇਆ ਆ। ਤੇ ਅਸੀਂ ਜਿੰਨਾ ਕਿ ਸਾਡੇ ਕੋਲ ਯੋਗਦਾਨ ਤੁੱਛ ਜਿਹੜੀ ਇੱਕ ਮਾਮੂਲੀ ਜਿਹੀ ਆ, ਬਹੁਤਾ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਸੇਵਾ ਜਿਹੜੀ ਵੱਖ ਵੱਖ ਜਥੇਬੰਦੀਆਂ ਨੇ, NGOs ਨੇ ਉਹ ਕਰ ਚੁੱਕੇ ਆ। ਫਿਰ ਵੀ Ajit ਨੇ ਆਪਣੇ ਵੱਲੋਂ ਸੋਚਿਆ ਕਿ ਜਿਹੜਾ ਇਹ ਸੇਵਾ ਜਿਹੜੀ ਆ ਇੱਕ ਬਣਦੀ ਆ, ਸਾਡੀ ਜਿਹੜੀ ਇੱਕ ਕੋਸ਼ਿਸ਼ ਹੈ, ਇੱਕ ਜ਼ਿੰਮੇਵਾਰੀ ਬਣਦੀ ਆ, ਉਹ ਕਰਨੀ ਚਾਹੀਦੀ ਆ। ਉਹਦੇ ਤਰਫੋਂ ਅਸੀਂ ਕਰਨ ਆਏ ਆ ਤੇ ਇਹ ਕਰ ਰਹੇ ਆ। ਇਹ ਤੋਂ ਬਾਅਦ ਅਸੀਂ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਹੜ੍ਹ ਆਏ ਆ ਉੱਥੇ ਵੀ ਕਰਨ ਜਾਵਾਂਗੇ ਜੀ।
ਬਿਲਕੁਲ, ਸੋ ਸ਼ੁਕਰੀਆ। ਸੋ ਦੱਸ ਦਈਏ ਕਿ Ajit ਪ੍ਰਕਾਸ਼ਨ ਸਮੂਹ ਦੇ ਵੱਲੋਂ ਜੋ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਜ਼ਮੀਨੀ ਤੌਰ ਤੇ, ਧਰਾਤਲੀ ਤੌਰ ਤੇ ਪਹੁੰਚ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੜ੍ਹ ਰਾਹਤ ਸਮੱਗਰੀ ਲੋੜਵੰਦਾਂ ਤੱਕ ਪਹੁੰਚਾਈ ਜਾ ਸਕੇ। ਸੋ ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਹਾਂ ਜਿੱਥੇ ਕਿ ਇੱਥੇ ਆਸ-ਪਾਸ 16 ਪਿੰਡ ਸੀ ਜੋ ਕਿ ਹੜ੍ਹਾਂ ਦੀ ਮਾਰ ਹੇਠ ਬੁਰੀ ਤਰ੍ਹਾਂ ਆਏ ਸੀ। ਟਾਪੂਨੁਮਾ ਇਹ 16 ਪਿੰਡ ਨੇ ਜਿਨ੍ਹਾਂ ਨੂੰ ਹੜ੍ਹਾਂ ਨੇ ਸਭ ਤੋਂ ਵੱਧ ਮਾਰ ਮਾਰੀ ਸੀ। ਇੱਥੋਂ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਬੁਰੀ ਤਰ੍ਹਾਂ ਲੀਹਾਂ ਤੋਂ ਉਤਰ ਚੁੱਕੀ ਹੋਈ ਹੈ, ਕਿਉਂਕਿ ਇਹ ਸਾਰਾ ਹੀ ਇਲਾਕਾ 8 ਤੋਂ 10 ਫੁੱਟ ਪਾਣੀ ਦੇ ਵਿੱਚ ਡੁੱਬ ਚੁੱਕਾ ਹੋਇਆ ਸੀ। ਹੁਣ ਪਾਣੀ ਬੇਸ਼ੱਕ ਉਤਰ ਗਿਆ, ਪਰ ਲੋਕਾਂ ਦੇ ਲਈ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਲੀਹਾਂ ਤੇ ਲਿਆਉਣਾ ਬੇਹੱਦ ਔਖਾ ਹੈ, ਪਰ ਸੰਘਰਸ਼ੀਲ ਲੋਕ ਲੱਗੇ ਹੋਏ ਨੇ। ਅਜਿਹੇ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਜਿੱਥੇ ਆਪਣਾ ਬਣਦਾ ਯੋਗਦਾਨ ਪਾ ਰਹੀਆਂ ਨੇ, ਇਹਨਾਂ ਲੋਕਾਂ ਦੀ ਮਦਦ ਕਰ ਰਹੀਆਂ ਨੇ, ਉੱਥੇ ਹੀ ਅਦਾਰਾ Ajit ਦੇ ਵੱਲੋਂ ਵੀ ਅੱਜ ਖਾਸ ਤੌਰ ਤੇ ਰਾਹਤ ਸਮੱਗਰੀ ਇਹਨਾਂ ਪਿੰਡਾਂ ਦੇ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕੰਬਲਾਂ ਦੀ ਮਦਦ ਕੀਤੀ ਜਾ ਰਹੀ ਹੈ, ਇਸ ਤੋਂ ਇਲਾਵਾ ਕੈਟਲ ਫੀਡ, ਇਮਿਊਨਿਟੀ ਬੂਸਟਰ, ਚਾਦਰਾਂ, ਸਟੇਸ਼ਨਰੀ ਜਾਂ ਫਿਰ ਹੋਰ ਘਰੇਲੂ ਜਿਹੜੇ ਵੀ ਸਮਾਨ ਦੀ ਜ਼ਰੂਰਤ ਆਮ ਘਰ ਦੇ ਵਿੱਚ ਹੁੰਦੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਭਾਵਿਤ ਲੋਕਾਂ ਤੱਕ ਉਹ ਸਾਰੀ ਹੀ ਸਮੱਗਰੀ ਪਹੁੰਚਾਈ ਜਾਵੇ। ਤਾਂ ਸੁਲਤਾਨਪੁਰ ਲੋਧੀ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅਦਾਰਾ Ajit ਦੇ ਵੱਲੋਂ ਖਾਸ ਤੌਰ ਤੇ ਰਾਹਤ ਸਮੱਗਰੀ ਇੱਥੋਂ ਦੇ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦੇ ਲਈ ਵੰਡੀ ਜਾ ਰਹੀ ਹੈ। ਦੱਸ ਦਈਏ ਕਿ 16 ਪਿੰਡ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਕਿ 16 ਪਿੰਡ ਸੀ ਜਿਹੜੇ ਕਿ ਪ੍ਰਭਾਵਿਤ ਹੋਏ ਨੇ। ਇਹਨਾਂ 16 ਪਿੰਡਾਂ ਦੇ ਵਿੱਚ ਸੈਂਕੜਾ ਘਰ ਸੀ ਜਿਹੜੇ ਕਿ ਪਾਣੀ ਦੇ ਵਿੱਚ ਡੁੱਬ ਗਏ। ਲੋਕ ਜਿਹੜੇ ਸੀ ਆਪਣੇ ਘਰ ਛੱਡਣ ਨੂੰ ਮਜਬੂਰ ਹੋ ਚੁੱਕੇ ਸੀ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣਾ ਪਿਆ ਸੀ। ਹੁਣ ਜਦੋਂ ਹਾਲਾਤ ਮੁੜ ਤੋਂ ਥੋੜੇ ਠੀਕ ਹੋਏ ਨੇ, ਪਾਣੀ ਉਤਰਿਆ ਤੇ ਲੋਕ ਆਪਣੇ ਘਰਾਂ 'ਚ ਲੋਕਾਂ ਨੇ ਵਾਪਸੀ ਕੀਤੀ ਹੈ। ਪਰ ਜਦੋਂ ਘਰ ਵਾਪਿਸ ਆ ਕੇ ਵੇਖਿਆ ਤਾਂ ਘਰਾਂ ਦੇ ਵਿੱਚ ਜੋ ਸਮਾਨ ਸੀ ਉਹ ਸਭ ਕੁਝ ਖਰਾਬ ਹੋ ਚੁੱਕਾ ਹੈ। ਘਰ ਦੇ ਵਿੱਚ ਜੋ ਜ਼ਰੂਰਤ ਦੀਆਂ ਚੀਜ਼ਾਂ ਸੀ ਉਹ ਵੀ ਨਹੀਂ ਬਚੀਆਂ ਸੀ। ਸੋ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਤੱਕ, ਪ੍ਰਭਾਵਿਤ ਲੋਕਾਂ ਤੱਕ ਹਰ ਉਹ ਚੀਜ਼ ਪਹੁੰਚਾਈ ਜਾ ਸਕੇ ਜਿਨ੍ਹਾਂ ਦੀ ਜ਼ਰੂਰਤ ਹੋਵੇ, ਤਾਂ ਕਿ ਇਹ ਲੋਕ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਨਵੇਂ ਸਿਰੇ ਤੋਂ ਸ਼ੁਰੂ ਕਰ ਸਕਣ। ਸੋ ਅਦਾਰਾ Ajit ਦੇ ਵੱਲੋਂ ਜੋ ਰਾਹਤ ਸਮੱਗਰੀ ਸੁਲਤਾਨਪੁਰ ਲੋਧੀ ਦੇ ਜੋ ਹੜ੍ਹ ਪ੍ਰਭਾਵਿਤ ਪਿੰਡ ਨੇ, 16 ਪਿੰਡ ਨੇ, ਉਹਨਾਂ ਤੱਕ ਪਹੁੰਚਾਉਣ ਦਾ ਇਹ ਛੋਟਾ ਜਿਹਾ ਉਪਰਾਲਾ ਯਤਨ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਅਸੀਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ Ajit ਜਿਹੜਾ ਸਾਡਾ ਅਖਬਾਰ ਅਤੇ ਚੈਨਲ ਆ, ਉਹਨਾਂ ਦੇ ਮਾਲਕ ਜਿਹੜੇ ਸ਼੍ਰੀਮਤੀ ਸਰਵਿੰਦਰ ਕੌਰ ਜੀ, ਸਾਡੇ ਕੋਲ ਕਾਫੀ ਦਿਨ ਪਹਿਲਾਂ ਇਹਨਾਂ ਦੇ ਮੈਸੇਜ ਆ ਰਹੇ ਸੀ ਕਿ ਆਪਾਂ ਇਸ ਇਲਾਕੇ ਦੇ ਵਿੱਚ ਆਉਣਾ ਵਾ ਤੇ ਪਰਿਵਾਰਾਂ ਨੂੰ ਮਿਲਣਾ ਵਾ, ਜਿਹੜੇ ਦੁੱਖ ਦਰਦ ਅਖਬਾਰਾਂ ਰਾਹੀਂ ਇਹ ਛਾਪਦੇ ਰਹੇ ਆ, ਸਰਕਾਰਾਂ ਤੱਕ ਪਹੁੰਚਾਉਂਦੇ ਰਹੇ ਆ, ਤੇ ਅਸੀਂ ਉਹ ਆਪ ਦੇਖਣਾ ਚਾਹੁੰਦੇ ਆ ਕਿ ਹੁਣ ਦੀ ਸਥਿਤੀ ਕੀ ਆ, ਕਿ ਜਿਹੜੀਆਂ ਸਰਕਾਰੀ ਰਿਪੋਰਟਾਂ ਕੀ ਆ ਤੇ ਮੌਕੇ ਦੀ ਸਥਿਤੀ ਕੀ ਆ। ਉਹਨਾਂ ਦੇ ਨਾਲ ਜਿਹੜੀ ਟੀਮ ਆਈ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਅਤੇ ਬਹੁਤ ਅੱਜ ਖੁਸ਼ੀ ਮਹਿਸੂਸ ਕਰਦੇ ਆ ਕਿ ਭੈਣ ਜੀ ਹੁਣੀ ਜਿਹੜਾ ਸਾਡੇ ਉੱਪਰ ਜਿਹੜਾ ਸੰਕਟ ਅਤੇ ਬਹੁਤ ਵੱਡਾ ਜਿਹੜਾ ਦੁੱਖ ਅਤੇ ਜਿਹੜੇ ਇੱਥੋਂ ਦੇ ਵਸਨੀਕ ਆ, ਅੱਜ ਵੀ ਇੱਕ ਮਾਨਸਿਕ ਤੌਰ ਤੇ ਅਤੇ ਇਹ ਜਿਹੜਾ ਦਰਿਆ ਦੇ ਹੜ੍ਹ ਦੇ ਨਾਲ ਇੰਨਾ ਸਮਾਂ ਜਿਹੜਾ ਸੰਤਾਪ ਹੰਢਾਇਆ ਵਾ, ਉਸ ਸਦਮੇ ਵਿੱਚੋਂ ਉੱਭਰ ਰਹੇ ਆ। ਅੱਜ ਤੁਹਾਨੂੰ ਦੇਖ ਕੇ ਜਾਂ ਤੁਹਾਡਾ ਸਾਥ ਵੇਖ ਕੇ ਇਹਨਾਂ ਨੂੰ ਹੌਸਲਾ ਬਣੂਗਾ ਕਿ ਅੱਜ ਤੁਸੀਂ ਸਾਡੇ ਕੋਲ ਪਹੁੰਚੇ ਜੇ। ਨਾਲ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਸੀ, ਆਪਾਂ ਬੈਠੇ ਸੀ ਕਿ ਇਕੱਲਾ ਆਪਾਂ ਇੱਥੇ ਅਨੁਮਾਨ ਲਾ ਲੈਣਾ, ਇੱਕ ਚੀਜ਼ ਅਨੁਮਾਨ ਲਾ ਲੈਣਾ ਕਿ ਹੜ੍ਹ ਆਇਆ ਤੇ ਚਲੇ ਗਿਆ, ਪਰ ਨਹੀਂ, ਸਥਿਤੀ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਦੂਰ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਤੇ ਕਾਲਜਾ ਬਾਹਰ ਨੂੰ ਆਉਣ ਨੂੰ ਆ ਜਾਂਦਾ ਵਾ ਕਿ ਜਿਹੜੇ ਮੰਜ਼ਰ ਆ, ਖੌਫਨਾਕ ਮੰਜ਼ਰ ਚੱਲ ਰਹੇ ਆ। ਤੇ ਨਾਲ ਜਿਹੜੀਆਂ ਸ਼ਖਸੀਅਤਾਂ, ਚਾਹੇ ਪੱਤਰਕਾਰ ਵੀਰ ਆਏ ਆ, ਬਹੁਤ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ ਆਏ ਆ, ਹੋਰ ਵੀ ਸਾਡੇ ਹਰ ਵਰਗ ਦੇ ਵੀਰ, ਤਾਂ ਜਿਹੜੇ ਨਾਲ ਸਾਡੇ ਮਹਿੰਦਰਾ ਏਜੰਸੀ ਤੋਂ ਆਏ ਆ, ਦਿਲਬਾਗ ਜੀ ਆਏ ਆ, ਗੁਰਜੰਟ ਸਿੰਘ ਭਾਜੀ ਆਏ ਆਲੀ ਤੋਂ, ਅਸੀਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹ ਜਿਹੜਾ ਇਲਾਕੇ ਤੇ ਸੰਕਟ ਹੈ ਲੇਖ, ਉਹ ਘਟਿਆ ਨਹੀਂ ਆ, ਸੰਕਟ ਦੇ ਸਰਦੀਆਂ ਆਉਣ ਵਾਲੀਆਂ ਵਧੂਗਾ। ਇਸ ਕਰਕੇ ਜਿੰਨਾ ਵੀ ਤੁਸੀਂ ਜਿੱਥੇ ਵੀ ਤੱਕ ਆਪਣੇ ਸੋਰਸ ਆ, ਸੱਜਣ ਮਿੱਤਰ ਆ, ਚਾਹੇ ਸਰਕਾਰਾਂ ਅੱਗੇ ਇਸ ਇਲਾਕੇ ਦਾ ਦਰਦ ਜ਼ਰੂਰ ਰੱਖੋ, ਤਾਂ ਜੋ ਸਾਨੂੰ ਬਲ ਮਿਲ ਸਕੇ, ਸਹਿਯੋਗ ਮਿਲ ਸਕੇ, ਜਿਹੜਾ ਸਾਡਾ ਪਾੜ ਆ ਉਸ ਨੂੰ ਅਸੀਂ ਪੂਰ ਲਈਏ। ਆ ਜਿਹੜੀਆਂ ਥੋੜ੍ਹੀਆਂ ਬਾਹਲੀਆਂ ਜ਼ਮੀਨਾਂ ਅੱਜ ਆਪਾਂ ਨੂੰ ਸੁੱਕੀਆਂ ਨਜ਼ਰ ਆ ਰਹੀਆਂ ਵਾ, ਇਹਨਾਂ ਤੇ ਖੇਤੀ ਸੰਭਵ ਨਹੀਂ ਹੈਗੀ। ਖਰਚਾ ਸਾਡਾ ਬੇਸ਼ੱਕ ਲੱਗ ਜੂਗਾ, ਪਰ ਅਸੀਂ ਪੈਰਾਂ ਸਿਰ ਤੇ ਤਾਂ ਹੀ ਕਾਮਯਾਬ ਹੋਵਾਂਗੇ, ਆਪਣੇ ਬੱਚਿਆਂ ਦਾ ਭਵਿੱਖ ਤਾਂ ਹੀ ਬਣਾਵਾਂਗੇ ਜੇ ਬਣੂਗਾ, ਜੇ ਸਾਡਾ ਉਹ ਬੰਨ੍ਹ ਪੂਰਿਆ ਜਾਂਦਾ। ਇਸ ਕਰਕੇ ਰੱਬ ਅੱਗੇ ਅਰਦਾਸ ਅਤੇ ਸਾਡੀ ਜਿਹੜੀ ਬੇਨਤੀ ਜ਼ਰੂਰ ਅੱਗੇ ਪਹੁੰਚਾਇਓ। ਸੋ ਭੈਣ ਜੀ ਹੁਣਾਂ ਦਾ ਅਸੀਂ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਕੋਲ ਪਹੁੰਚੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਨੇ ਬਹੁਤ ਹੀ ਭਾਵਪੂਰਿਤ ਸ਼ਬਦਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਵੀ ਕਿਹਾ ਔਰ ਨਾਲ ਦੀ ਨਾਲ ਆਪਣੀਆਂ ਸਮੱਸਿਆਵਾਂ ਇਸ ਇਲਾਕੇ ਦੀਆਂ ਉਹ ਵੀ ਤੁਹਾਡੇ ਸਾਹਮਣੇ ਰੱਖੀਆਂ ਨੇ। ਬਹੁਤ ਬਹੁਤ ਮਿਹਰਬਾਨੀ। ਹੁਣ ਮੈਂ Punjab ਦੀ ਇੱਕ ਬਹੁਤ ਹੀ ਜੱਦੋ-ਜਹਿਦ ਵਾਲੀ ਆਵਾਜ਼ ਆਪਣੇ ਮਿੱਤਰ ਐਡਵੋਕੇਟ ਰਾਣਾ ਜੀ ਨੂੰ ਕਹਾਂਗਾ, ਰਜਿੰਦਰ ਰਾਣਾ ਜੀ ਨੂੰ, ਕਿ ਉਹ ਵੀ ਥੋੜ੍ਹੇ ਸ਼ਬਦਾਂ ਵਿੱਚ ਇਸ ਮੌਕੇ ਤੇ ਆਪਣੇ ਵਿਚਾਰ ਰੱਖਣ। ਐਡਵੋਕੇਟ ਰਾਣਾ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ Ajit ਸਮੂਹ ਦੇ CEO ਸਾਹਿਬ ਔਰ ਉਹਨਾਂ ਦੇ ਨਾਲ ਆਏ ਉਹਨਾਂ ਦੇ ਸੀਨੀਅਰ ਪੱਤਰਕਾਰ ਔਰ ਪ੍ਰਬੰਧਕ, ਅੱਜ Ajit ਅਖਬਾਰ ਵੱਲੋਂ ਇਹ ਪਹਿਲਾ ਜਿਹੜਾ ਰਾਹਤ ਸਮੱਗਰੀ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ, ਇਹ ਮੇਰੇ ਹਿਸਾਬ ਨਾਲ ਇਹ ਪਹਿਲੀ ਅਖਬਾਰ ਆ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਸਾਡੇ ਇਸ ਇਲਾਕੇ ਦੇ ਹੜ੍ਹ ਬਾਰੇ ਪ੍ਰਭਾਵਿਤ ਜਿਹੜੇ ਲੋਕ ਆ, ਕਿਸਾਨ ਆ, ਮਜ਼ਦੂਰ ਆ, ਉਹਨਾਂ ਦੇ ਦੁੱਖ ਦਰਦ ਸੁਣਨ ਵੀ ਆਏ ਆ। ਔਰ ਇਸ ਤੋਂ ਪਹਿਲਾਂ ਇਹ ਜਿਹੜੀ ਸਾਡੀ ਅਖਬਾਰ ਆ, ਇਹ ਸਾਡਾ ਆਪਣਾ ਪਰਿਵਾਰ ਆ, Punjab ਪੰਜਾਬੀ ਤੇ ਪੰਜਾਬੀਅਤ ਲਈ ਝੰਡਾ ਬਰਦਾਰ ਆ। ਔਰ ਅਸੀਂ ਵੀ ਜਦੋਂ ਪੜ੍ਹਦੇ ਸੀ ਜਲੰਧਰ, ਤੇ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਹਮਦਰਦ ਸਾਹਿਬ ਸੀ, ਉਹਨਾਂ ਦੇ ਵੀ ਦਰਸ਼ਨ ਕਰਦੇ ਸੀ, ਕਿਉਂਕਿ ਉਹ ਗਜ਼ਲ ਗੋ ਵੀ ਸੀ ਔਰ ਕਵੀਆਂ ਨੂੰ ਉਤਸ਼ਾਹ ਵੀ ਕਰਦੇ ਸੀ। ਜਿੱਥੇ ਉਹ ਅਖਬਾਰ ਦੇ ਪ੍ਰਬੰਧਕ ਸੀ ਔਰ ਉੱਥੇ Punjab ਦੇ ਲਈ ਉਹਨਾਂ ਦੇ ਮਨ 'ਚ ਦੁੱਖ ਸੀ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਵੀਰ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ, ਉਹਨਾਂ ਨੇ ਪਹਿਲਾਂ ਚੰਡੀਗੜ੍ਹ ਵੀ ਇੱਕ ਮੈਗਜ਼ੀਨ ਕੱਢਿਆ, ਬਹੁਤ ਹੀ ਪਾਏ ਦਾ ਸਾਹਿਤਕਾਰ ਜਿਹੜਾ ਸੀ ਉਹ ਮੈਗਜ਼ੀਨ ਸੀ। ਔਰ ਮੈਂ ਹੁਣ ਸੰਖੇਪ ਦੇ ਵਿੱਚ ਅੱਜ ਦੇ ਇਸ ਫੰਕਸ਼ਨ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਜਿਹੜੀਆਂ ਵੀ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਜਥੇਬੰਦੀਆਂ, ਉਹਨਾਂ ਵੱਲੋਂ ਆਪਣੇ ਇਸ ਅਖਬਾਰ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਸਮੂਹ ਪੱਤਰਕਾਰਾਂ ਨੇ ਗਰਾਊਂਡ ਲੈਵਲ ਤੇ ਇੱਥੇ ਹੜ੍ਹਾਂ ਦੇ ਦੌਰਾਨ ਬਹੁਤ ਜੋਖਮ ਉਠਾਏ ਔਰ ਕੰਮ ਕੀਤਾ। ਔਰ ਅੱਜ ਦਾ ਜਿਹੜਾ ਫੰਕਸ਼ਨ ਆ, ਇਹਦੇ ਲਈ ਮੈਂ ਇੱਕ ਵਾਰੀ ਫਿਰ ਸਾਰੀ ਸੰਗਤ ਵੱਲੋਂ ਉਹਨਾਂ ਦਾ ਇੱਕ ਵਾਰ ਫਿਰ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਔਰ ਮੈਂ ਹੁਣ ਅਖੀਰ ਵਿੱਚ ਬੇਨਤੀ ਕਰਾਂਗਾ ਸਰਦਾਰ ਗੁਰਜੰਟ ਸਿੰਘ ਸੰਧੂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਉਹ ਬਹੁਤ ਥੋੜ੍ਹੇ ਸ਼ਬਦਾਂ ਵਿੱਚ ਆਪ ਸਭ ਦਾ ਧੰਨਵਾਦ ਕਰਨਗੇ।
ਬਹੁਤ ਹੀ ਸਤਿਕਾਰਯੋਗ Punjab ਪੰਜਾਬੀਅਤ ਦੀ ਸਮੁੱਚੀ ਆਵਾਜ਼ ਅਦਾਰਾ Ajit, ਜੋ ਸਰਦਾਰ ਸਵਰਗਵਾਸੀ ਸਰਦਾਰ ਸਾਧੂ ਸਿੰਘ ਹਮਦਰਦ, ਉਹਨਾਂ ਦੇ ਲਖਤੇ ਜਿਗਰ ਡਾਕਟਰ ਬਰਜਿੰਦਰ ਸਿੰਘ ਹਮਦਰਦ, ਬੇਟੀ ਭੈਣ ਸਰਵਿੰਦਰ ਕੌਰ ਜੀ, ਸੋ ਸਾਰਾ ਹੀ ਪ੍ਰਿੰਟ ਮੀਡੀਆ, ਇਲੈਕਟ੍ਰਿਕ ਮੀਡੀਆ, ਅਦਾਰਾ Ajit ਜੋ ਸਾਡੀ ਆਵਾਜ਼ ਆ ਹਮੇਸ਼ਾ ਬਣ ਕੇ ਉੱਭਰਦੇ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਜੋ ਇਹ ਹੜ੍ਹ ਦੀ ਮਾਰ ਪਈ ਆ ਤੇ ਸਾਡਾ ਰਾਤ ਦਿਨ ਤੁਸੀਂ ਜੁੜ ਕੇ ਸਾਡੀ ਸਹਾਇਤਾ ਕੀਤੀ ਆ, ਸਾਡੇ ਦੁੱਖ ਦਰਦ ਦੀ ਆਵਾਜ਼ ਪਹੁੰਚਾਈ ਆ, ਸਾਡੇ ਦੁੱਖ ਨੂੰ ਸਮਝਿਆ, ਸਾਡੇ ਦਰਦ ਨੂੰ ਸਮਝਿਆ। ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਅਸੀਂ ਅਦਾਰਾ Ajit ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰ ਸਕੀਏ। ਸੋ ਅਸੀਂ ਆਪ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਆਪਦਾ ਧੰਨਵਾਦ ਕਰਦੇ ਹਾਂ। ਧੰਨਵਾਦ ਤੁਹਾਡਾ ਕਿ ਤੁਸੀਂ ਦੁੱਖ ਨੂੰ ਸਮਝਿਆ, ਦਰਦ ਨੂੰ ਸਮਝਿਆ। ਸਾਡੇ ਕੋਲ ਕੋਈ ਸ਼ਬਦ ਨਹੀਂਗਾ ਕਿ ਅਦਾਰਾ Ajit ਦਾ ਅਸੀਂ ਧੰਨਵਾਦ ਕਰ ਸਕੀਏ ਤੇ ਅੱਗੇ ਤੋਂ ਤੁਸੀਂ ਸਾਡੀ ਇਦਾਂ ਹੀ ਆਵਾਜ਼ ਬਣ ਕੇ ਉੱਭਰਦੇ ਰਹਿਣਾ। ਇੰਨੇ ਹੀ ਸ਼ਬਦਾਂ ਦੇ ਨਾਲ ਮੈਂ ਆਪ ਜੀ ਨੂੰ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਹੁਣ ਮੈਂ ਬੇਨਤੀ ਕਰਾਂਗਾ ਕੋਮਲ ਸਾਹਿਬ ਨੂੰ ਕਿ ਉਹ ਜਿਹੜਾ ਵੀ ਕਾਰਜ ਹੈ ਉਹ ਕਰਾਉਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Ajit ਅਖਬਾਰ ਵਾਲਿਆਂ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਹੜ੍ਹ ਪੀੜਤ ਏਰੀਏ ਦੇ ਵਿੱਚ ਆਣ ਕੇ ਪਹੁੰਚੇ ਆ, ਨਾਲੇ ਉਹਨਾਂ ਨੇ ਖਲ ਵੰਡੀ ਆ, ਨਾਲੇ ਕੰਬਲ ਵੰਡੇ, ਨਾਲੇ ਚਾਦਰਾਂ ਵੰਡੀਆਂ ਡਬਲ ਬੈੱਡ ਦੀਆਂ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ Ajit ਅਖਬਾਰ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Ajit ਅਖਬਾਰ ਵਾਲਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆਣ ਕੇ ਕੰਬਲ ਤੇ ਫੀਡ ਤੇ ਸਾਨੂੰ ਜੋ ਚਾਦਰਾਂ ਵੀ ਪ੍ਰੋਵਾਈਡ ਕਰਵਾਈਆਂ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਨ ਵੰਡਿਆ ਗਿਆ, ਚਲੋ Ajit ਅਖਬਾਰ ਵਾਲਿਆਂ ਸਾਡੀ ਸਾਰ ਲਈ ਆ ਕੇ, ਸਾਨੂੰ ਫੀਡ ਵਗੈਰਾ ਕੰਬਲ ਵੀ ਦਿੱਤੇ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਤਹਿ ਦਿਲੋਂ ਸ਼ੁਕਰ ਅਦਾ ਕਰਦੇ ਉਹਨਾਂ ਦਾ।
ਬਹੁਤ ਵਧੀਆ ਮਦਦ ਕੀਤੀ ਆ ਜੀ ਇਹਨਾਂ ਨੇ, Ajit ਅਖਬਾਰ ਵਾਲਿਆਂ ਨੇ ਫੀਸ ਵੰਡੀ ਆ, ਅਸੀਂ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਹਾਂ।
Ajit ਅਖਬਾਰ ਵਾਲਿਆਂ ਨੇ ਕੰਬਲ ਦਿੱਤੇ, ਅਸੀਂ ਉਹਨਾਂ ਦਾ ਧੰਨਵਾਦ ਬਹੁਤ ਬਹੁਤ ਕਰਦੇ ਹਾਂ ਤਹਿ ਦਿਲੋਂ।
ਤੇ ਅਖਬਾਰ ਵਾਲੇ ਆਏ ਆ, ਉਹਨਾਂ ਕਾਪੀਆਂ ਵੰਡੀਆਂ ਵਾ, ਉਹਨਾਂ ਨੇ ਸਾਨੂੰ ਫੀਡ ਦਿੱਤੀ ਆ, ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਹਿਲੋਂ ਤਾਂ ਸਾਡੇ ਸਮੂਹ Ajit ਸਮੂਹ ਨੂੰ ਵਧਾਈ ਵੀ ਦਿੰਦਾ ਕਿ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਅੱਜ ਜੋ ਹੜ੍ਹ ਪੀੜਤ ਲੋਕਾਂ ਵਾਸਤੇ ਬਹੁਤ ਵੱਡਾ ਇੱਕ ਉਪਰਾਲਾ ਕਰਦੇ ਹੋਏ, ਜਿੱਥੇ ਘਰ ਦੀਆਂ ਚੀਜ਼ਾਂ, ਕੰਬਲ, ਚਾਦਰਾਂ, ਬੈੱਡ ਚਾਦਰਾਂ ਵਗੈਰਾ ਵੰਡੀਆਂ ਗਈਆਂ ਨੇ, ਉੱਥੇ ਨਾਲ ਪਸ਼ੂਆਂ ਵਾਸਤੇ ਫੀਡ ਵੀ ਵੰਡੀ ਗਈ ਆ। ਇਹੋ ਜਿਹੇ ਉਪਰਾਲੇ ਕਰਕੇ ਅਸੀਂ ਜੋ ਲੋਕ ਇਸ ਵੇਲੇ ਪੀੜਤ ਨੇ ਉਹਨਾਂ ਦੀ ਬਾਂਹ ਫੜ ਸਕਦੇ ਹਾਂ। ਅਤੇ ਅਸੀਂ ਅੱਗੇ ਵਾਸਤੇ ਵੀ ਜਿਸ ਤਰ੍ਹਾਂ Ajit ਸਮੂਹ ਦਾ ਜੋ ਉਪਰਾਲਾ ਹੈ, ਇਹ ਅੱਗੇ ਹਰ ਬੰਦ 'ਤੇ ਜਿੱਥੇ ਜਿੱਥੇ ਪੁਆਇੰਟ ਨੇ ਉੱਥੇ ਜਾ ਕੇ ਦਿਨ ਬ ਦਿਨ ਇਹ ਕਾਰਜ ਅੱਗੇ ਚੱਲਦੇ ਰਹਿਣਗੇ। ਅਤੇ ਸਾਰਿਆਂ ਦਾ ਧੰਨਵਾਦ, ਤੁਹਾਡਾ ਜੋ ਚੈਨਲ ਦਾ ਵੀ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ ਹੋ, ਇਹਨਾਂ ਸੇਵਾ ਦੇ ਵਿੱਚ ਤੁਸੀਂ ਵੀ ਵਡਮੁੱਲਾ ਹਿੱਸਾ ਪਾ ਰਹੇ ਹੋ। ਬਹੁਤ ਧੰਨਵਾਦ ਸਾਰਿਆਂ ਦਾ ਜੀ।
ਇਹ ਜਿਹੜਾ ਉਪਰਾਲਾ Ajit ਅਦਾਰੇ ਵੱਲੋਂ ਆ, ਜਿੰਨੀ ਵੀ ਸ਼ਲਾਘਾ ਕਰੀਏ ਉਹ ਅਸੀਂ ਕਹਿ ਸਕਦੇ ਹਾਂ ਘੱਟ ਆ ਜੀ, ਕਿਉਂਕਿ ਇਸ ਲਈ ਆ ਅੱਜ ਇਕੱਲਾ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਰਾਹਤ ਆਈ ਤੇ ਤਾਦ ਕਰਕੇ ਸ਼ਲਾਘਾ ਕਰ ਰਹੇ ਹਾਂ। ਜਿਹੜੀ ਟੀਮ ਆ Ajit ਦਾ ਅਦਾਰਾ ਵਾ, ਇਹਨੇ ਜਦੋਂ ਦਾ ਸਾਡਾ 11 ਅਗਸਤ ਤੋਂ ਹੜ੍ਹ ਆਇਆ ਸੀ ਨਾ, ਉਸ ਤੋਂ ਲਗਾਤਾਰ ਪਹਿਲੇ ਦਿਨ ਤੋਂ ਆ ਕੇ ਜਿੱਦਾਂ ਅਸੀਂ ਹੜ੍ਹ ਦੇ ਵਿੱਚ ਇਹਦੇ ਇਸ ਪਾਣੀ ਦੇ ਨਾਲ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੇ ਵਿੱਚ ਜੂਝ ਰਹੇ ਸੀ, ਇਹ ਵੀ ਟੀਮਾਂ ਸਾਡੀਆਂ ਜਿਹੜੀਆਂ ਤੁਹਾਡੀਆਂ ਟੀਮਾਂ ਵਾ ਉਹ ਸਾਡੇ ਕੋਲ ਪਹੁੰਚਦੀਆਂ। ਸਾਡਾ ਜਿਹੜਾ ਦਰਦ ਆ, ਦੁੱਖ ਦਰਦ ਆ, ਉਹ Punjab ਇਕੱਲਾ Punjab 'ਚ ਨਹੀਂ, ਬਾਹਰ ਦੇਸ਼ ਵਿਦੇਸ਼ਾਂ ਤੱਕ ਜਿਹੜਾ ਪਹੁੰਚਾਇਆ ਗਿਆ ਵਾ, ਜਿਹਦਾ ਕਰਕੇ ਸਾਨੂੰ ਬਹੁਤ ਜਿਹੜੀ ਰਾਹਤ ਮਿਲੀ, ਰਾਹਤ ਸਮੱਗਰੀ ਮਿਲੀ ਅਤੇ ਸਾਡਾ ਜਿਹੜਾ ਲੋਕਾਂ ਨੇ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਉਹਦੇ ਤੋਂ ਅਸੀਂ ਬਾਹਰ ਨਿਕਲ ਰਹੇ ਹਾਂ। ਪਰ ਅੱਜ ਜਿਹੜਾ Ajit ਦੇ ਸਰਵਿੰਦਰ ਕੌਰ ਭੈਣ ਜੀ ਆ, ਉਹਨਾਂ ਨੇ ਆਣ ਕੇ ਆਪਣੀ ਟੀਮ ਦੇ ਨਾਲ ਇਹਨਾਂ ਨੂੰ ਖੁਦ ਆਪਣੇ ਹੱਥੀਂ ਜਿਹੜੀ ਮਦਦ ਦਿੱਤੀ ਆ, ਇਸ ਕਰਕੇ ਅਸੀਂ ਉਹਨਾਂ ਦਾ ਅਤੇ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਜੀ।
ਤਾਂ ਰਾਹਤ ਸਮੱਗਰੀ ਵੰਡ ਦੇ ਪਹਿਲੇ ਪੜਾਅ ਅਧੀਨ ਅੱਜ ਸੁਲਤਾਨਪੁਰ ਲੋਧੀ ਦੇ ਜੋ ਮੰਡ ਬਾਊਪੁਰ ਇਲਾਕੇ ਦੇ ਵਿੱਚ ਹੜ੍ਹ ਪੀੜਤ ਪ੍ਰਭਾਵਿਤ ਪਰਿਵਾਰਾਂ ਨੂੰ ਇਹ ਸਮੱਗਰੀ ਵੰਡੀ ਗਈ ਹੈ। ਸੋ ਅਦਾਰਾ Ajit ਦੇ ਵੱਲੋਂ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਕੰਮ ਲਗਾਤਾਰ ਜਾਰੀ ਨੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।